ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਿਊ ਬਲੌਗ 'ਚ। ਤੇ ਅੱਜ ਆਪਾਂ ਆਏ ਆ ਰੋਜ਼ ਗਾਰਡਨ 'ਚ ਤੇ ਬੜੇ ਦਿਨਾਂ ਬਾਅਦ ਅਸੀਂ ਛੁੱਟੀ ਮਿਲੀ ਹੈ ਸਾਨੂੰ।
ਬੜੇ ਦਿਨਾਂ ਬਾਅਦ ਆਇਆ।
ਤੇ ਤੁਹਾਨੂੰ ਪਤਾ ਠੰਡ ਠੁੰਡ ਬਹੁਤ ਹੁੰਦੀ ਆ, ਅੱਜ ਮਸਾਂ ਰੱਬ ਨੇ ਧੁੱਪ ਧੁੱਪ ਲਾਈ ਆ ਤੇ ਤਾਂ ਕਰਕੇ ਆਪਾਂ ਅੱਜ ਆਏ ਆ।
ਹਾਂ, ਬਾਹਰ ਆਏ
ਤੇ ਆਹ ਦੇਖੋ, ਅੱਜ ਆਪਾਂ ਆਏ ਆ ਰੋਜ਼ ਗਾਰਡਨ 'ਚ ਤੇ ਆਪਾਂ ਚੱਲਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਅੱਗੇ ਦਾ ਵਿਊ।
ਇਹਦਾ ਵੀ
ਅੱਜ ਫਿਰ ਮਿਲਦੇ ਆ ਆਪਾਂ ਅੱਗੇ। ਹਾਂਜੀ, ਆਪਾਂ ਹੋ ਗਏ ਹੁਣ ਐਂਟਰ ਤੇ ਆਪਾਂ ਦਿਖਾਉਂਦੇ ਆ ਵਿਊ।
ਹੋ ਗਏ ਐਂਟਰ।
ਅੱਜ ਰੱਬ ਨੇ ਵਧੀਆ ਧੁੱਪ ਧੁੱਪ ਲਾਈ ਆ, ਘੈਂਟ ਘੈਂਟ।
ਜਵਾਕ ਤਾਂ ਉਧਰ ਦੇ ਜਵਾਕ ਜੇ ਕਿਵੇਂ ਖੇਡਦੇ ਫਿਰਦੇ ਆ ਦੇਖ ਜਵਾਕ ਜੇ।
ਹਾਂ, ਚਲੋ ਆਪਾਂ ਚੱਲਦੇ ਹਾਂ ਅੱਗੇ ਫਿਰ।
ਅੱਲਾ ਅੱਲਾ ਚਿੜੀ ਨੂੰ ਫੜਦੀ ਨੇ।
ਹਾਂ ਵੀ ਮਿੱਤਰੋ, ਦੇਖੋ ਵਿਊ।
ਆ
ਹਾਂ ਵੀ ਮਿੱਤਰੋ, ਦੇਖੋ ਲੋਕੇਸ਼ਨ।
ਅਮਰੂਦ ਆ।
ਹਾਂਜੀ, ਹੁਣ ਆਪਾਂ ਅੱਗੇ ਘੁੰਮਣਾ ਨਾ ਬਾਬਾ।
ਹਾਂ, ਇੱਧਰ ਦੇਖ, ਤੈਨੂੰ ਝੂਲੇ ਦਿਖਾਉਂਦੇ ਆ।
ਬਾਬੇ ਤੇ ਬਹੁਤ ਕੁਛ ਲਿਖਿਆ ਹੋਇਆ ਤੇ
ਹੈਂ, ਇੱਧਰ ਓਏ, ਉਹ ਕੀ ਸੱਟ ਲਿਆ ਓਏ?
ਬਠਿੰਡਾ
ਉਹ ਝੂਲੇ ਆ, ਚੰਡੋਲਾਂ ਜੀ ਉੱਥੇ ਕਿਸ਼ਤੀ ਕਿਸ਼ਤੀ
ਆ ਬਠਿੰਡਾ ਲਿਖਿਆ ਹੋਇਆ, ਦੇਖੇ ਇਧਰ।
ਮੁੰਡਾ ਪੁੱਠਾ ਹੋ ਗਿਆ ਨਾ।
ਪੁੱਠਾ ਲਿਖਿਆ ਹੋਇਆ ਨਾ।
ਲੈ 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 ਲੈ,
ਚਲੋ ਚਲੋ ਚਲੋ, ਟੰਡੋਲ ਤੇ ਚੱਲੇ।
ਓਏ ਭਰਾਵਾ, ਡਰ ਲੱਗਦਾ ਉੱਤੇ।
ਜਲਦੀ ਜਲਦੀ ਜਲਦੀ।
ਵੱਤ ਵੈਸੇ ਲੱਗਦੇ ਨੇ।
ਹਾਏ, ਉਹ ਵੀ ਉਹ ਉਹ ਤੇ ਉਹ ਤੇ ਬੜਾ ਮਜ਼ਾ ਆਉਂਦਾ ਸੱਚੀ।
ਕਿਤੇ ਕਿਤੇ
ਹਾਂ, ਡਰ ਲੱਗਦਾ ਇੱਥੇ।
ਹਾਏ ਤੇ ਚੱਲੋ ਚੱਲੋ,
ਓਏ ਜੜ ਨੂੰ ਨਹੀਂ ਯਾਰ।
ਅੰਦਰ ਵੜ ਗਏ ਉੱਦੇ ਅਸੀਂ, ਕਹਿੰਦਾ ਜਵਾਕ ਆ ਬਈ ਯਾਰ ਤੂੰ।
ਐ ਤੇ ਚੱਲ ਗਏ ਬੱਬੂ, ਐ ਤੇ ਚੱਲ ਗਏ
ਚਲੋ
ਵਾਰ।
ਕੀ?
ਕਹਿੰਦਾ
ਹਾਂਜੀ, ਆਪਾਂ ਉਹ ਪਹਿਲਾਂ ਵੀ ਆਏ ਹੁੰਦਾ ਇੱਥੇ ਤੇ ਵੈਸੇ ਨਾ ਉਦੋਂ ਅਸੀਂ ਇੱਧਰ ਗਏ ਨਹੀਂ ਸੀਗੇ।
ਇਹਦਾ ਦੇਖ ਕਿੰਨਾ ਘੈਂਟ ਬਣਾਇਆ ਜਵਾਕਾਂ ਦਾ, ਦੇਖੋ ਇੱਧਰ। ਇਹ ਜਵਾਕ ਜਿਹੇ ਕਿੰਨੇ ਘੈਂਟ ਖੇਡਦੇ ਆ।
ਤੇ ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਆ, ਦੇਖੋ ਨਿੱਕੇ ਨਿੱਕੇ ਬੱਚੇ ਦੇਖੋ।
ਛੋਟੇ ਛੋਟੇ ਬੱਚੇ ਲੱਗੇ ਪਏ ਆ, ਹਾਏ ਭਾਵੇਂ ਤਿਲਕ ਜਾਣ।
ਮੈਂ ਵੀ ਜਾਵਾਂ ਇਹਨਾਂ ਨਾਲ।
ਇਹ ਚਲਾਉਣਾ ਆਉਂਦਾ ਮੈਨੂੰ ਤਾਂ ਆਉਂਦਾ ਨੀ ਸੱਚ।
ਹੈਂ,
ਮੈਨੂੰ ਸਾਰੇ ਆ ਕੱਲੇ ਕਟਾਣਾ ਆਓ ਵੇ ਆਓ ਵੇ ਆਓ। ਇਹਨਾਂ ਨੇ ਪਹਿਲਾਂ ਕਦੇ ਸਿੱਖਿਆ ਹੋਣਾ ਨਾ ਜੀ। ਹਾਂ,
ਇੱਕ ਟਾਇਰ ਖੋਲੋ।
ਤਿੰਨ ਬਾਰਾਂ ਤੋਂ ਜਲਦੀ ਬੱਚਾ ਤਾਂ
ਬੜਾ ਨਾ ਯਾਰ, ਆਹ ਤਾਂ ਸਿਰਾ ਕੰਮ ਆ ਨਾ। ਫਿਲਮਾਂ ਜੀ ਦੇਖਿਆ ਮੈਂ ਤਾਂ ਕੱਲਾ।
ਹਾਂ, ਮੈਂ ਵੀ ਜਾਵਾਂ ਯਾਰ। ਮੈਂ ਬਈ ਦੇ ਦੇ ਇੱਕ ਟਾਇਰ ਖਾ ਯਾਰ, ਦੇ ਦੇ ਯਾਰ।
ਜਾ ਬਾਬੂ, ਤੂੰ ਵੀ ਜਾ ਓਏ, ਜਾ ਜਾ ਜਾ।
ਯਾਰ ਜੇ ਮੈਂ ਟਾਇਰ ਮੰਗਦਾ ਇਹਨਾਂ ਤੋਂ ਮੰਗਦਾ ਬੂਟ, ਪਰ ਮੇਰੇ ਆਉਣੀ ਨਹੀਂ ਬੂਟ।
ਹਾਂਜੀ, ਹੁਣ ਆਪਾਂ ਚੱਲੇ ਆਂ ਆਪਣੇ ਘਰ ਕਿਉਂਕਿ ਇਹਨਾਂ ਦੀ ਖੁਆਇਸ਼ ਸੀਗੀ ਤੇ ਆਪਾਂ ਟਿਕਟ ਕਰਵਾ ਲਈ। ਬੱਬੂ ਨੇ ਲੈ ਲਈ ਲੈ ਲਈ ਟਿਕਟ।
ਆ ਦੇਖ ਤਿੰਨ
ਪੱਪੂ ਦੇ ਉੱਤੇ ਸਾਡਾ ਵਾਲਾ ਹੀ ਹੋ ਗਿਆ ਬੱਬੂ, ਬਿਮਾਰੀ ਹੋ ਗਈ।
ਤੈਨੂੰ ਮੇਰਾ ਕਿਆ ਟੋਕਨ ਕਿਉਂ ਮਿਲਿਆ ਨਹੀਂ?
ਟੇਕਣ ਤਨ ਆਇਓ ਫਿਰ ਅੰਦਰ
ਚਲੋ ਚਲੋ।
ਚਲੋ ਚੱਲੇ, ਚਲੋ।
ਆਇਓ ਆਇਓ।
ਸੋਨੂ ਦੀਦੀ ਜੀ
ਲਾਗੇ ਹੋ ਜਾ, ਲਾਗੇ।
ਆ ਜਾਓ ਕਾਕੂ, ਇੱਧਰ ਆ ਜਾਓ। ਆ ਜਾਓ ਤੁਸੀਂ ਵੀ ਆ ਜਾਓ, ਆਜੋ ਤੁਸੀਂ ਵੀ ਆ ਜਾਓ ਨਾ। ਕੀਰਤ ਆ ਜਾਓ, ਲੈ ਫਿਰ ਕੀ ਆ, ਵੀਰੇ ਕੋਲੇ ਖੜ ਜਾਓ, ਆ ਜਾਓ।
ਓਕੇ।
ਹਾਂਜੀ, ਹੁਣ ਆਪਾਂ ਪਹੁੰਚ ਗਏ ਤੇ ਆਪਾਂ ਨੂੰ ਮਿਲ ਗਏ ਸੀਗੇ ਆਪਣੀ ਫੈਮਿਲੀ, ਇੰਸਟਾ ਵਾਲੀ ਫੈਮਿਲੀ, ਤੇ ਤੁਸੀਂ ਦੇਖ ਹੀ ਲਈ ਹੋਊਗੀ।
ਉਹ ਇੱਕ ਸਾਡਾ ਟੋਕਨ ਹੀ ਡਿੱਗ ਪਿਆ।
ਅੱਪੂ ਘਰ ਬਠਿੰਡਾ।
ਤੇ ਹੁਣ ਆਪਾਂ ਚੱਲਦੇ ਹਾਂ ਆਪੂ ਘਰ ਬਠਿੰਡਾ। ਆ
ਉਹ ਇੱਕ ਸਾਡਾ ਇੱਕ ਟੋਕਨ ਡਿੱਗ ਪਿਆ।
ਕਿੱਥੇ ਡਿੱਗ ਪਿਆ ਬਾਈ?
ਹਾਂ, ਗਲਤ ਹੋ ਗਿਆ ਕੰਮ।
ਇੱਕ ਗਵਾਚ ਗਿਆ। ਪਰ ਅਸੀਂ ਦੋਨੇ ਮੈਂ ਤੂੰ ਭੁੱਲਿਆ ਨਾ ਤੂੰ
ਲੈ ਤੂੰ ਰਹਿ ਪਿਆ ਵੀ ਅਸੀਂ ਜਾਂਦੇ ਆ। ਹੁਣ
ਤੇ
ਭੈਣਾ।
ਜਾਣਾ ਕਿੱਥੇ ਆ ਹੁਣ ਦੱਸ?
ਬਸ ਬਲੌਗ ਬਣਾਉਣ ਚਲੇ ਓਕੇ।
ਸਾਡਾ ਜਾਣਾ ਕਾਹਤੇ ਆ? ਕਿਸ਼ਤੀ ਤੇ ਜਾਣਾ ਕਿ ਇੱਥੇ ਜਾਣਾ? ਮੈਨੂੰ ਐਂ ਦੱਸ ਪਹਿਲਾਂ,
ਹਾਏ, ਮੈਨੂੰ ਡਰ ਲੱਗਦਾ
ਹਾਂਜੀ,
ਇੱਧਰ ਜਾਣਾ ਕਿ ਇੱਥੇ ਜਾਣਾ?
ਯਾਰ, ਮੈਨੂੰ ਡਰ ਲੱਗਦਾ,
ਕਿੱਧਰ
ਆਏ ਕਿਉਂ ਡਰ ਲੱਗਦਾ? ਇੱਥੇ ਜਾਣਾ ਕਾਹਤੇ ਜਾਣਾ ਦੱਸ।
ਮੈਨੂੰ ਡਰ ਲੱਗਦਾ ਜੀ,
ਤਾਂ ਆਪਾਂ ਲੈਤੀ ਟਿਕਟ ਦਿੱਤੀ ਆ।
ਟਰੈਕਟਰ ਜਿਹਦੇ ਮਰਜ਼ੀ ਚੜ੍ਹਦੇ, ਇੱਥੇ ਸਮਝਾਉਣਗੇ ਆਪਾਂ ਨੂੰ। ਦੇ ਦੇ ਇਹਨੂੰ ਟੋਕਨ ਦੇ ਕਰਾ।
ਮੈਨੂੰ ਡਰ ਲੱਗਦਾ ਯਾਰ ਤੇ।
ਚੱਲ ਦੱਸ ਕਿਵੇਂ ਕਰਨਾ?
ਹਾਂ,
ਕੈਮਰਾ ਹੀ ਆ ਇਹ।
ਵੀ ਆ ਜਾਓ, ਇਹ ਲੈਤੇ ਵੀ ਆ ਜਾਓ।
ਝੂਠੇ ਦੇ ਭਾਵੇਂ ਦੋ ਲੈ ਲਓ। ਚੱਲ ਆਪਾਂ ਨੂੰ ਡਰ ਲੱਗਦਾ ਯਾਰ।
ਦੋਨੋਂ ਕਹਿੰਦੀ ਮੈਂ ਲੈਣਾ ਇਸ ਤੇ ਝੂਟਾ, ਤੇ ਹੁਣ ਡਰ ਗਈ ਇਹਨੂੰ ਦੇਖ ਕੇ।
ਮੈਂ ਟੋਕਣ ਹੀ ਨਹੀਂ ਦਿੰਦਾ ਬਈ।
ਹੁਣ ਡਰ ਲੱਗੀ ਜਾਂਦਾ।
ਹਾਂ, ਟੋਕਨ ਨਹੀਂ ਦਿੰਦੇ ਆਪਾਂ, ਨਾਲ ਲੈ ਕੇ ਚੱਲਾਂਗੇ।
ਉਹ ਬੈਠੇ ਆ। ਹਾਏ ਬਾਪੂ ਤਾਂ ਨਾਲ
ਉਹ ਉੱਤੇ ਤਾਂ ਝੂਲੇ ਤੇ ਤਾਂ ਇਹਨਾਂ ਨੂੰ ਲੱਗਣ ਲੱਗਾ ਸੀ ਡਰ ਦੋਨਾਂ ਨੂੰ, ਤੇ ਹੁਣ ਆਪਾਂ ਲੈ ਕੇ ਆਏ ਇਸ ਤੇ ਝੂਟਾ।
ਹੁਣ ਆਪਾਂ ਇਹ ਝੂਟੇ ਲਵਾਂਗੇ ਬਈ ਬਾਹਰ ਆ ਪੌੜੀਆਂ ਉਹਦੇ ਦੇ ਉਧਰਲੇ ਦੇ ਦੇ ਟੋਕਨ ਤੁਸੀਂ ਹੈਂ?
ਕਿਵੇਂ ਆ?
ਨਾ ਉਧਰ ਤੇ ਚੜੇ ਨਹੀਂ ਵੀਰੇ। ਨਹੀਂ, ਉਹ ਬਾਈ ਨੂੰ ਟੋਕਨ ਫੜਾ ਦਿੰਦੇ ਆ।
ਫੜਾ ਦੇ, ਫੜਾ ਦੇ, ਟੋਕਨ ਫੜਾ ਦੇ, ਦੇ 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 ਦੇ।
ਬਾਈ ਦੇਣਾ ਆ, ਮੈਂ ਨਹੀਂ ਦਿੰਦਾ ਯਾਰ। ਚਲ ਫੜਾ ਹੀ ਦਿੰਦੇ ਆ ਜੇ ਜਾਣੀ ਆ ਤਾਂ।
ਚਲੋ ਚਲੋ, ਨਹੀਂ ਕਰੇ ਬਾਈ, ਬਾਲਾ ਨਾ ਹਲਾਈ।
ਚੱਲ ਬਹਿ।
ਸਾਰੇ ਬੈਠ ਕੇ ਇੱਧਰ ਆਓ, ਇੱਧਰ।
ਹੁਣ ਆਪਾਂ ਬਹਿ ਗਏ ਹੈਂ,
ਜੇ ਆਪਣੇ ਨਾਲ ਬਾਵਾ ਜਣੇ ਹੁੰਦੇ ਨਜ਼ਾਰਾ ਨਾ ਆ ਜਾਂਦਾ ਹੈਨਾ।
ਕੋਈ ਨਹੀਂ, ਫੈਮਿਲੀ ਮੈਂਬਰ ਲੈ ਕੇ ਆਓ।
ਚੱਲੀਏ ਉਸ ਹੁਣ ਆਪਾਂ ਬਹਿ ਗਏ।
ਹਾਂ, ਮੈਨੂੰ ਲੱਗਦਾ ਆਪਾਂ ਥੋੜੀ ਉਹ ਤਾਂ ਜਾਂਦਾ ਹੈ, ਤਾਂ ਉਹ ਤਾਂ ਜਾਂਦਾ ਹੈ, ਤਾਂ ਤਾਂ ਗਿਆ ਓਏ।
ਡਰ ਤਾਂ ਨੀ ਲੱਗਦਾ? ਹੈਂ ਹੈਂ ਆ ਜਾਂਦਾ।
ਉਹ ਬਾਈ ਰੋਕ ਲਾ, ਡਰ ਲੱਗਦਾ
ਹੁਣ ਡਰ ਲੱਗਦਾ,
ਹਾਏ ਹਾਏ
ਬਾਈ। ਇਹ ਤਾਂ ਹੋਰ ਤੇਜ਼ ਹੋ ਗਈ, ਇਹ ਤਾਂ ਹੋਰ ਤੇਜ਼ ਹੋ ਗਈ।
ਦਿਲ ਨਹੀਂ ਬਾਹਰ ਆਉਂਦਾ ਹੈ।
ਉਹ ਮੈਨੂੰ ਲੱਗਦਾ ਡਿੱਗਾਂਗੇ ਬਾਈ।
ਹਾਂਜੀ ਭਾਜੀ,
ਓਏ ਬਾਈ ਡਿੱਗਾਂਗੇ ਬਾਈ, ਰੋਕ ਲਾ। ਉਹ ਮੰਮੀ
ਹਾਏ
ਭਾਬੀ ਦੇ ਭਾਬੀ ਵੀ ਡਰੀ ਜਾਂਦੀ ਆ।
ਕੀ ਹੋ ਗਿਆ ਓਏ?
ਹਾਏ, ਕਦੋਂ ਨਾ
ਕੀ ਹੋ ਗਿਆ?
ਹੋਰ ਤੇਜ਼ ਆ। ਆਏ ਤਾਂ
ਨਹੀਂ
ਨਾ ਭਰਾ ਮੋਬਾਈਲ ਛੱਡਦੀ ਨਾ।
ਤਾਂ ਹੀ ਗਿਆ ਉਹ, ਛੱਡ ਲਿਆ, ਛੱਡ ਲਿਆ, ਤਾਂ
ਨਹੀਂ,
ਹੂੰ, ਤਾਂ ਹੀ ਗਿਆ, ਸਹੀ ਗੱਲ ਹੈ।
ਹੀ ਗਿਆ ਉਹ, ਤਾਂ ਹੀ ਗਿਆ।
ਚਲੋ ਜੀ ਵੀਡੀਓ
ਹਾਏ ਤੂੰ ਤਾਂ
ਆਏ ਮੰਮੀ, ਓਏ ਡਰ ਲੱਗਦਾ ਸਾਰਾ ਟਾਇਰ ਘੁੰਮਦਾ, ਉਹ ਤਾਂ ਚੜ ਗਈ, ਪੁੱਠੀ ਹੋ ਗਈ, ਉਹ ਪੁੱਠੀ ਹੋ ਗਈ।
ਓ ਮੈਂ ਬਾਅਦ ਉਸਤਾਦ ਹੋਣੀ।
ਛੱਡ ਲੈ, ਪੁੱਠੀ ਹੋ ਗਈ ਓਏ, ਛੱਡ ਲੈ, ਪੁੱਠੀ ਹੋ ਗਈ ਓਏ।
ਹਾਏ
ਹੂੰ
ਆ ਨਹੀਂ ਨਹੀਂ, ਬਸ।
ਓਏ ਆਪਣੇ ਮੁੰਡੇ ਲਾ ਕੇ ਬੜਾ ਡਰ,
ਭਾਬੀ ਕੀ ਹੋ ਗਿਆ? ਲੈ ਅਰੇ ਹੋਰ ਕਹਿੰਦੀ ਸੀ ਮੈਂ ਬਹਿਣਾ, ਅਰੇ ਇਹ ਤਾਂ ਦੂਜੀ ਛੱਡ ਲੈ।
ਹਾਏ,
ਅਰੇ ਤਾਂ ਵੱਡੀ ਤੇ ਕਹਿੰਦੀ ਸੀ ਬਹਿਣ ਨੂੰ ਹੈਨਾ।
ਹਾਏ ਨਹੀਂ
ਸਹੀ ਗੱਲ ਆ।
ਸਾਰਾ ਪੁੱਠਾ ਕਿਉਂ?
ਉਸਤਾਦ ਹੌਲੀ ਕਰਦੇ, ਹੌਲੀ ਕਰਦੇ, ਹੌਲੀ ਕਰਦੇ, ਹੌਲੀ ਕਰ
ਹਾਏ ਨਹੀਂ,
ਸਾਰਾ ਪੁੱਠੀ ਹੋ ਗਈ ਓਏ, ਉਹ ਉੱਤੇ ਆ ਗਈ।
ਉਸਤਾਦ, ਹੌਲੀ ਕਰਦੇ, ਹੌਲੀ।
ਸਾਰਾ ਉੱਤੇ ਆ ਗਈ।
ਹਾਏ ਤੂੰ ਤੇ
ਲੈ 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 ਬੜਾ
ਪੜੇਗਾ ਤੂੰ?
ਪਤਾ ਆ ਜਾਂਦਾ।
ਪੜੇਗਾ ਆਵਰ ਮਾਲ ਹੋਰ ਕੀ ਹੈ ਤੇ ਕਹਿੰਦੇ ਚੰਡੋਲ ਤੇ ਲੈਣਾ ਝੂਟਾ।
ਅਰੇ ਕਹਿੰਦੀ ਚੰਡੋਲ ਤੇ ਲੈਣਾ, ਹੋਰ ਲੈਣਾ, ਉੱਤੇ ਲੈਣਾ।
ਆ ਗਿਆ ਅੰਦਰਾਂ ਬਾਰੇ ਦੀਆਂ।
ਸਰ ਪੁੱਠੇ ਹੀ ਲੱਗੇ ਸਰ, ਐਂ ਲੱਗਦਾ ਜਿਵੇਂ ਉੱਤਰ ਘੁੰਮ ਕੇ ਆਊਗਾ, ਦੇਖ ਉੱਤਰ ਘੁੰਮ ਕੇ ਆਊਗਾ, ਐਂ ਲੱਗਦਾ ਨਾ।
ਯਾਰ ਡਰ ਗਈ ਸਨ ਹੈ। ਉੱਤੋਂ ਦੇ ਅੱਗੇ ਚੀਕਾਂ ਕਢਾਤੀਆਂ ਉੱਥੇ ਤਾਂ।
ਉਹ ਤਾਂ ਮਜ਼ੇ ਹਾਏ, ਹੁਣ ਡਰ ਲੱਗਣਾ ਹਟਿਆ।
ਭਾਬੀ ਹੁਣ ਲੱਗ ਮਾਰ ਗਿਆ ਨਾ, ਬਟ ਆਪਾਂ ਗਲਤੀ ਕਰਕੇ ਰੋਜ਼ਗਾਰ ਨੂੰ ਮੇਲਾ ਨਹੀਂ ਸੀਗਾ ਉੱਥੇ ਦੇਖਣਾ ਸੀਗਾ ਉਹ
ਬਾਵਾ ਤੇ ਬਤੇ ਵਾਲਾ ਹੋ ਗਿਆ ਤਾਂ ਕਰਕੇ। ਹਾਂ
ਉਹ ਵੀ ਦੇਖਣ ਤੇ ਮੈਂ ਕਿਹਾ ਸੀ ਇਹਨਾਂ ਨੂੰ ਮੰਨੇ।
ਬੜਾ। ਜੇ ਭਾਬੀ ਨੂੰ ਉੱਤੇ ਚੜਾਇਆ ਹੁੰਦਾ ਭਾਬੀ
ਉਹ ਵੀ ਦੇਖਾਂਗੇ, ਉਹ ਵੀ ਝੂਟ ਲਵਾਂਗੇ।
ਆ ਬਸ ਹੁਣ ਨਹੀਂ ਕਹਿੰਦੀ ਝੁੰਡ ਲੈਣਾ ਦੁਬਾਰਾ।
ਹੁਣ ਨਹੀਂ ਕਹਿੰਦੀ। ਹਾਂ
ਉਹਨਾਂ ਨੂੰ ਉਹ ਤਾਂ ਕੀ ਯਾਰ, ਉਹ ਤਾਂ ਹੀ ਆ ਬੜਾ ਦੋ ਨਹੀਂ ਵਾਸਤਾ ਯਾਰ।
ਕਿਹੜਾ ਉਹ ਤਾਂ ਊਂ ਹੀ ਹੁੰਦਾ
ਉਹ ਤੇ ਹੈ
ਤੇਰੇ ਕਰਨਾ ਫਿਰ ਤੇਰੇ ਖਾ ਕੇ ਡਿੱਗੋ।
ਬਈ। ਹੋ ਗਿਆ ਪੂਰਾ ਟਾਈਮ?
ਹਾਏ, ਮਾੜਾ ਕੁ ਟਾਈਮ ਸੀ।
ਹਾਏ ਟਾਈਮ ਪੂਰਾ ਹੋ ਗਿਆ।
ਅੱਧਾ ਤਾਂ ਡਰ ਨਿਕਲ ਨਿਕਲਿਆ,
ਡਰ ਤਾਂ ਹੁਣ ਲਿਖ ਰਿਹਾ ਸੀ,
ਅੱਧਾ ਤਾਂ ਡਰ ਕੇ ਨਿਕਲਿਆ ਮੇਰਾ।
ਉਹ ਦੂਜੇ ਤੇ ਲੈਣਾ, ਉਸ ਤੇ ਲਵਾਂਗੇ ਕਰ ਲਿਓ। ਆ ਜਾ ਪੁੱਤ ਬਾਹਰ ਹੁਣ
ਚੱਕਰ ਜਿਹਾ ਹੁੰਦਾ ਸਰ। ਫੜ ਕੇ ਲੈ ਕੇ ਚੱਲ ਮੈਨੂੰ, ਖੜ ਜਾ ਦੇਖ
ਆ ਜਾ।
ਯਾਰ ਬ੍ਰਦਰ, ਮੇਰਾ ਕਨਫਿਊਜ਼ਨ ਦੂਰ ਕਰਕੇ ਜਾਓ ਯਾਰ।
ਕੀ ਕਰਨਾ।
ਚੁੰਨੇ ਵਾਲੇ
ਉਹ ਨਾਲੇ ਤਾਂ ਉਹਨੂੰ ਜਾਣਦੇ ਨੇ, ਨਾਲੇ ਸੈਲਫੀ ਲਈ ਜਾਂਦੇ ਆ ਯਾਰ।
ਭਾਬੀ ਕਹਿੰਦੀ, ਭਾਬੀ ਭਾਬੀ ਕਹਿੰਦੀ ਆ ਮੇਰੇ ਲਈ ਹੈਗਾ।
ਆਪਣੇ ਬੱਚੇ ਗਏ ਸੀਗੇ ਡਰ ਲੈਣਾ ਤੁਸੀਂ ਇੱਥੇ ਝੁੰਡਾ ਕੇ ਹੈ?
ਆ ਬੱਤਖ ਜੀ ਘਾੜਾ ਦੇਖ ਜਾਂਦੀ ਨਾ, ਦੇਖ ਐ ਦੇਖੀ ਝੂਟੇ ਮਾਰਦੀ।
ਉਹ ਡਰੀ ਜਾਂਦੇ ਤੇਰੇ ਯਾਰ।
ਉਹ ਮੂੰਹ ਜਾ ਟੁੱਟੀ ਬੈਠੀ, ਡਰ ਲੱਗਦਾ ਇਹ ਤੂੰ ਮੂੰਹ ਜਾ ਕੱਢ ਕੇ ਆਉਂਦੀ ਆ ਉਹ।
ਹੈ
ਨਹੀਂ ਆ।
ਤੇਰਾ ਗੱਲ ਤਾਂ ਸਹੀ ਆ ਨਾ, ਇਹ ਡਰ ਜਾ ਤਾਂ ਲੱਗਦਾ ਤੇ ਦੇਖ ਦੇਖ।
ਉਹ ਤਾਂ ਤਾਂ ਬਹਿ ਸਕਦੇ ਆ
ਹਾਂ
ਬਾਈ। ਤੇ ਤੁਸੀਂ ਨਾ ਆਇਆ ਕਰੋ, ਮੇਰੀ ਗੱਲ ਸੁਣੋ, ਤੁਸੀਂ ਘੱਟ ਤੇ ਨਹੀਂ ਕਰੋ।
ਇਹ ਪਟੜੀ ਤੋਂ ਲੈ ਗਈ ਫਿਰ ਗੱਡੀ।
ਹੈ ਇਹ ਆਪਾਂ ਉਸ ਤੇ ਉੱਧਰ ਚੱਲੀਏ ਆਪਾਂ ਉਸ ਤੇ।
ਹਾਂ ਉੱਧਰ ਦੇਖ ਲਿਆ।
ਪਰ ਉਹ ਕਹਿੰਦਾ ਮੈਂ ਆਨਲਾਈਨ ਨਹੀਂ ਕਰਵਾਉਂਦਾ ਯਾਰ, ਹਨਾ? ਕਹਿੰਦਾ ਮੈਂ ਆਨਲਾਈਨ ਨਹੀਂ ਕਰਵਾਉਂਦਾ। ਮੈंने ਕਿਹਾ ਆਨਲਾਈਨ ਕਰਵਾ ਲਾ। ਮੈਂ ਕਿਹਾ ਬਾਬਾ ਆਪਾਂ ਨੂੰ ਪਹਿਲਾਂ
ਚੱਕ ਹੋ ਗਿਆ ਸਲੋ। ਓਏ ਇਹਦਾ ਮੇਰਾ ਭਰਾਵਾ ਦੇਖਣ 'ਚ ਹੀ ਡਰ ਲੱਗਦਾ ਮੈਨੂੰ ਤਾਂ, ਮੈਂ ਨਹੀਂ ਜਾਂਦਾ ਇਹ ਤੇ।
ਚੱਲ ਪੈਣਾ ਬਾਬਾ ਓਏ।
ਆ ਜਾ ਚੱਲੀਏ।
ਹਾਏ ਨਾ ਛੱਡ ਲਿਆ, ਮੈਂ ਮੂੰਹ ਨਹੀਂ ਜਾਂਦਾ ਸਾਡਾ ਬੜੀ ਭਲੀ ਹੂੰ
ਆ ਜਾ। ਡਰ ਕੇ ਡਰ ਕੇ ਸਾਡੀ ਉਹ ਹੁਣੇ
ਮੈਂ ਤਾਂ ਜਾਊਂਗਾ।
ਇਹ ਜਿਹੜੇ ਹਿਸਾਬ ਨਾਲ ਘੁੰਮ ਰਿਹਾ।
ਦੇਖੀ ਮੰਮਾ,
ਸਲੋ ਕਰਤਾ,
ਓਏ ਉਹ ਐਂ ਜੇ ਕਿਉਂ ਕਰੀ ਬੈਠਾ? ਓਕੇ ਐਂ ਜੇ ਕਿਉਂ ਕਰੀ ਬੈਠਾ?
ਮੰਮਾ ਕੋ ਬਾਏ ਕਰ ਦੇ, ਬਾਏ।
ਸਲੋ ਕਰਤਾ ਉਹਨੇ।
ਮੈਂ ਤਾਂ ਦੱਸ ਹੋਇਆ ਉਹ ਡਰੀ ਜਾਂਦੇ ਨਾ।
ਬਾਈ ਰੋਕ ਲਾ, ਡਰਦੀਆਂ ਆਂਗਾ ਨਾ।
ਓਏ ਆਹ ਕੀ ਉਹਦਾ ਸੜਕ 'ਚ ਘੁੰਮ ਰਿਹਾ, ਆਹ ਦੇਖ ਲੈ
ਉਹ ਬਾਬਾ ਰੁਕੋ ਪਰੋਟਾ ਤਾਂ ਟੇਢਾ ਕਰ
ਕੀ ਹੁੰਦੇ ਆ ਭਰਾਵਾ, ਡਰ ਲੱਗਦਾ ਤਾਂ ਪੱਕੀ ਗੱਲ ਆ।
ਉਹ ਹੁਣ ਡਰ ਤੇ ਆਊ ਨਾ।
ਹਾਏ ਹਾਏ ਦੇਖ ਦੇਖ ਸਾਡਾ
ਬਾਈ, ਰੋਕ ਦੇ।
ਬਾਈ ਤਾਂ ਬਾਈ ਵੱਲ ਕਰਦੇ ਆ।
ਜਮੀ ਟੇਡਾ ਕਰਤਾ ਇਹਨੇ ਤਾਂ। ਓਏ ਉਹ ਭਰਾਵਾ ਜਮੀ ਟੇਡਾ ਕਰਤਾ।
ਨਜ਼ਾਰੇ ਕਿੰਨੇ ਆਣਾ।
ਉਹ ਰੋਕਦੇ ਨਹੀਂ, ਟਾਈਮ ਪੂਰਾ ਟਾਈਮ ਹੋਣ ਤੇ ਰੋਕਣਗੇ। ਮੈਂ ਮੂੰਹ ਨਹੀਂ ਜਾਂਦਾ।
ਉਹ ਤੇਰੀ ਜਮਾ ਤੇ ਜਾ।
ਓਏ ਓਏ
ਇਹ ਤਾਂ ਵਾਲੀ ਬੜੀ ਕਰਨਗੇ।
ਜਮਾਂ ਹੀ ਚੱਕਦਾ ਕੰਮ ਯਾਰ। ਅਰੇ ਔਖਾ ਯਾਰ, ਸਾਰੀ ਕਹਿਣ ਲੱਗ ਰੋਕਦੇ ਬਈ, ਜਮਾਂ ਹੀ ਥੱਲੇ ਮਾਰਤਾ ਯਾਰ। ਇਹਦਾ ਕੋਈ ਫਾਇਦਾ ਹੈਗਾ ਜਾਣ ਦਾ?
ਬਸ ਰਹਿਣ ਦੋ।
ਇਹਨੂੰ ਰੋਕ ਕੇ ਨਾ ਇਹਦੇ ਚੱਕਰ ਆਉਣ ਲੱਗ ਜਾਣੇ ਯਾਰ।
ਹੂੰ ਉਹ ਇੱਥੋਂ ਦੀ ਭੈੜੀ ਤੇ ਆਪਣਾ ਹੈ ਨਹੀਂ ਇੱਥੇ ਕੰਮ।
ਉਹ ਦੇਖ ਲੈ ਗੱਲ ਗੱਲ ਹੂੰ, ਆਪਾਂ ਰੁਕਵਾ ਆਪਾਂ ਰੁਕਵਾ ਤਾ
ਆ ਜਾਓ ਆ ਜਾਓ ਆ ਜਾਓ, ਆਪਣਾ ਹੈ ਨਹੀਂ ਕੰਮ ਇੱਥੇ। ਆ ਜਾਓ ਆ ਜਾਓ ਆ ਜਾਓ, ਆਪਾਂ ਨੇ ਇੱਥੇ ਭਰਾਵਾ ਉਹਦਾ ਡੇਢ ਹੀ ਕਰ ਦਿੰਦਾ।
ਚਲੋ ਚੱਲੀਏ। ਆਏ ਆਏ ਆਏ, ਇਹ ਜੇ ਨਹੀਂ ਆਉਂਦੇ ਇਹ ਤਾਂ ਚੱਕ ਦਿੰਦਾ।
ਆ ਜਾਓ
ਉਹ ਕਿਹੜਾ ਵੀਡੀਓ ਕਿਵੇਂ ਬਣੂਗਾ ਇਹਦਾ?
ਆ ਜਾਓ।
ਹੱਥ ਹੱਥ ਪਾਵਾਂਗੇ, ਕੀ ਕਰਾਂਗੇ?
ਓਏ ਨਹੀਂ ਨਹੀਂ ਯਾਰ, ਆਪਾਂ ਨੀ ਲੈਂਦੇ ਇੱਥੇ ਨਾ, ਆਪਾਂ ਨਹੀਂ ਲੈਂਦੇ ਯਾਰ, ਨਹੀਂ ਬਣਦੀ, ਕੋਈ ਨੀ ਦਿੰਦਾ,
ਉਹ ਮੇਰੀ ਗੱਲ ਸੁਣ, ਆਪਾਂ ਫੜਾਂਗੇ ਕੀ? ਹੱਥ ਪਾਵਾਂਗੇ, ਬਲੌਗ ਬਣਾਵਾਂਗੇ, ਦੱਸ।
ਫੜ ਲਾਂਗੇ ਤੇ
ਨਹੀਂ ਉਹ ਭਰਾ ਤਾਂ ਚੱਕ ਦਿੰਦਾ ਵੀ ਡਰ ਲੱਗਦਾ, ਮੈਂ ਮੁੰਡੇ ਜਾਣਾ, ਤੂੰ ਜਾ, ਮੈਂ ਤੇਰਾ ਵੀਡੀਓ ਬਣਾ ਦੂੰਗਾ।
ਨਹੀਂ ਹੋਣੀ ਯਾਰ ਆਉਂਦੀ ਯਾਰ।
ਜਾਣੇ ਜਾਣਾ ਮੈਂ।
ਉਹ ਦੇਖ ਲਾ ਉਹਨਾਂ ਦਾ ਕੀ ਹਾਲ ਹੋਇਆ, ਇਹ ਚੱਕਰ ਖਾ ਕੇ ਉੱਧਰੋਂ ਦੇਖ ਉਹ ਜਵਾਕ ਜੇ ਪਹਿਲਾਂ ਫਿਰ ਕੇ ਉਹਨਾਂ ਆਪਾਂ ਆਏ ਬਾਹਰ ਤੇ ਹੁਣ ਇੱਧਰ ਦਿਖਾਉਣਾ।
ਉਹ ਦੇਖੋ ਇੰਨੀ ਆਡੀਅੰਸ ਸੀਗੀ ਉੱਥੇ। ਆ ਜਾਓ ਆ ਜਾਓ ਆ ਜਾਓ। ਹਾਂਜੀ, ਹੁਣ ਆਪਾਂ ਚੱਲੇ ਆਂ ਬਾਹਰ ਤੇ ਆ ਜਾਓ। ਨਾਰਾਜ਼ ਹੋ ਗਏ ਕਿ? ਮੈਨੂੰ ਲੱਗਦਾ ਨਾਰਾਜ਼ ਹੀ ਹੋ ਗਏ।
ਭਾਬੀ ਭੜੀ ਹੋਈ ਨਾ ਯਾਰ।
ਕਿ ਇੱਧਰ ਜਾਣਾ, ਕਿੱਧਰ ਜਾਣਾ ਆਪਾਂ?
ਇੱਧਰ ਇੱਧਰ ਜਾਣਾ।
ਆ ਇੱਧਰ ਚੱਲਦੇ ਆਂ।
ਆ ਦੇ
ਆਪਾਂ ਚੱਲਦੇ ਆਂ ਬਾਹਰ।
ਆ ਦੇਖ ਲੈ ਯਾਰ,
ਹੂੰ ਚਲ।
ਯਾਰ ਨਾ
ਹੈਲੋ ਹੈਲੋ, ਹਾਂਜੀ ਆ ਗਏ ਬੋਲ।
ਇਹ ਬਣਾਈਏ ਸਾਡੇ ਬੜੀ ਗਰਮੀ। ਹਾਂ, ਕੋਲ ਤੇ ਆ ਗਏ।
ਲੋਕੇਸ਼ਨ ਬਹੁਤ ਘੈਂਟ ਆ, ਚੈੱਕ ਕਰੋ ਲੋਕੇਸ਼ਨ।
ਵਿਊ ਚੈੱਕ ਕਰੋ, ਵਿਊ ਵਿਊ ਚੈੱਕ ਕਰੋ, ਵਿਊ। ਇੱਥੇ ਆਪਾਂ ਹੁਣ ਬਣਾਉਣੇ ਵੀਡੀਓ।
ਕਰ ਲਈ ਥੋੜੀ ਵੀਡੀਓ ਵਗੈਰਾ ਬਣਾ ਲਈ ਆਪਾਂ।
ਹਾਂ, ਆਪਾਂ ਸ਼ੂਟਿੰਗ ਕਰ ਲਈਏ ਥੋੜੀ ਜਿਹੀ, ਹੁਣ ਵੀਡੀਓ ਵੀਡੀਓ ਬਣਾ ਲਈਏ।
ਹੂੰ
ਆ ਫਿਰ ਵੀਡੀਓ ਬਣਾ ਲਈਏ ਆਪਾਂ, ਫਿਰ ਆਪਾਂ ਗਾਂਹ ਚੱਲਾਂਗੇ ਹੁਣ ਜੋਗਰ ਪਾਰਕ।
ਸਹੀ ਗੱਲ, ਉੱਧਰ ਜਾਣਾ ਆਪਾਂ।
ਇੱਥੇ ਪਹਿਲਾਂ ਪਾਣੀ ਹੁੰਦਾ ਸੀਗਾ ਵਿੱਚ।
ਇੱਥੇ ਪਾਣੀ ਹੁੰਦਾ ਪਹਿਲਾਂ, ਪਾਣੀ ਨਾਲ ਬਹੁਤ ਘੈਂਟ ਲੱਗੂ ਨਾ ਬਾਬਾ ਓਏ।
ਹਾਂ, ਆਹ ਦੇਖੋ ਲੱਗਿਆ ਹੁੰਦਾ, ਪਰ ਡਰ ਵੀ ਲੱਗਿਆ ਕਰੂਗਾ।
ਹਾਂਜੀ, ਹੁਣ ਆਪਾਂ ਘੁੰਮ ਲਏ, ਫੋਟੋ ਵਗੈਰਾ ਕਰ ਲਈਆਂ ਆਪਾਂ ਤੇ ਹੁਣ ਆਪਾਂ ਚੱਲੇ ਆ ਜੋਗਰ ਪਾਰਕ।
ਜੋਗਰ ਪਾਰਕ ਕਰ ਲਈ। ਹਾਂ, ਉਹ ਗੁਲਾਬ ਦੇ ਫੁੱਲ ਕਿੰਨੇ ਘੈਂਟ ਆ।
ਹਾਂਜੀ,
ਹਾਂ, ਜੋਗਰ ਪਾਰਕ।
ਜੋਗਰ ਪਾਰਕ ਚੱਲੇ ਆ। ਬਾਕੀ ਫੁੱਲ ਤੁਸੀਂ ਦੇਖ ਸਕਦੇ ਹੋ ਕਿੱਡੀ ਘੈਂਟ ਆ, ਦੇਖੋ।
ਜੋਕਰ ਭਾਰ।
ਬਾਕੀ ਬਹੁਤ ਘੈਂਟ ਲੋਕੇਸ਼ਨ ਆ।
ਹੂੰ, ਆਹ ਇੱਥੇ ਤੁਹਾਡੀ ਵੀਡੀਓ ਬਣਾਉਣੀ ਇੱਕ ਵੀਡੀਓ ਘੈਂਟ ਬਣੂਗੀ।
ਆ ਜਾਓ, ਚਲੋ ਜੀ, ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਜੋਗਰ ਪਾਰਕ ਵੀ ਬਹੁਤ ਘੈਂਟ ਆ, ਬਹੁਤ ਵੱਡਾ ਹਨਾ ਅਗਲੇ।
ਹਾਂ, ਪੂਰਾ ਘੈਂਟ।
ਚਲੋ ਫਿਰ ਆਪਾਂ ਚੱਲਦੇ ਹਾਂ ਤੇ ਦਿਖਾਉਂਦੇ ਤੁਹਾਨੂੰ ਅੱਗੇ ਕੀ ਕੁਛ ਆਪਾਂ ਕਰਦੇ ਹਾਂ।
ਓਕੇ, ਹਾਂ, ਅੱਗੇ ਕੀ ਕੁਝ
ਆ ਜਾਓ ਆ ਜਾਓ ਹੁਣ। ਹਾਂਜੀ, ਹੁਣ ਆਪਾਂ ਆ ਗਏ ਜੋਗਰ ਪਾਰਕ ਤੇ ਘੈਂਟ ਆ ਨਾ ਇੱਧਰ ਆਪਾਂ ਦੇਖੀਏ ਕੀ ਹੋਇਆ।
ਆ ਗਏ ਆਪਾਂ ਜੋਗਰ ਪਾਰਕ। ਹਾਂ, ਇੱਧਰ
ਘੈਂਟ ਆ ਨਾ ਕੰਮ ਬਾਬਾ, ਡਿੱਗਣ
ਇੱਧਰ ਕੰਮ ਚੱਲੀ ਜਾਂਦਾ ਨਾ, ਸਫਾਈ ਕਰੀ ਜਾਂਦੇ ਆ ਲੈ।
ਕੰਮ ਚੱਲੀ ਜਾਂਦਾ ਜਿੱਥੇ ਸਫਾਈ ਸਫਾਈ ਚ ਕਰ ਰਹੇ ਹਨਾ, ਤਾਂ ਕਰਕੇ
ਵਧੀਆ ਗੱਲ ਆ ਸਫਾਈ।
ਸਫਾਈ ਰੱਖਣੀ ਤਾਂ ਜ਼ਰੂਰੀ ਆ। ਆਪਾਂ ਅੱਗੇ ਚੱਲਦੇ ਆ ਫਿਰ, ਦੇਖਦੇ ਹਾਂ ਕੀ ਮਾਹੌਲ ਆ ਨਾ।
ਇੱਧਰ
ਚਲੋ ਫਿਰ ਅੱਗੇ ਚੱਲਦੇ ਆ ਆਪਾਂ।
ਹਾਂਜੀ, ਹੁਣ ਆਪਾਂ ਆ ਗਏ ਸਿੱਧਰ ਤੇ ਆਪਾਂ ਜਦੋਂ ਦੇਖਿਆ ਆਪਣੇ ਨਾਲ ਹੋ ਗਈ ਮੋਏ ਮੋਏ, ਕਿਉਂਕਿ
ਹਾਂ, ਮੋਏ ਮੋਏ ਹੋ ਗਈ ਆ।
ਕਿਸਮਤ
ਆਪਾਂ
ਦੇਖੋ ਮਿਸਤਰੀ
ਮਾੜੀ ਹੈ।
ਕਿਹਾ ਸੀ ਕੁਛ ਖਾਵਾਂ ਪੀਵਾਂਗੇ। ਇੱਥੇ ਕੰਟੀਨ ਆ ਜਿਹੜੀ ਇੱਥੇ, ਉਹ ਵੀ ਬੰਦ ਹੋਈ ਪਈ ਆ ਦੇਖੋ, ਤੇ ਕਿਉਂਕਿ ਸਫਾਈ ਚੱਲ ਰਹੀ ਆ ਹੁਣ ਤਾਂ ਸੰਡੇ ਹੈਗਾ ਅੱਜ।
ਅੱਜ ਐਤਵਾਰ ਆ ਤਾਂ ਕਰਕੇ।
ਤੇ ਵੈਸੇ ਇੱਧਰ ਬਹੁਤ ਘੈਂਟ ਵਿਊ ਆ, ਚੈੱਕ ਕਰੋ।
ਸਰ ਆਹ ਬੜੀ ਘੈਂਟ ਲੋਕੇਸ਼ਨ ਆ ਇੱਥੇ, ਇੱਕ ਮੋਹਾਲੀ ਬੜੀ ਘੈਂਟ ਲੋਕੇਸ਼ਨ ਆ।
ਹੂੰ
ਉਹ ਤਾਂ ਬਹੁਤ ਦੂਰ ਸੀ।
ਹਾਂ ਵੀ ਮਿੱਤਰੋ, ਲੋਕੇਸ਼ਨ ਘੈਂਟ ਆ ਨਾ ਓਏ।
ਸਰ ਉੱਥੇ ਹੀ ਕਰ ਲੈਂਦੇ ਜੁਗਾੜ ਕੀ ਇੱਥੇ ਇੱਧਰ ਘੁਮਾ ਕੇ ਲੈ ਕੇ ਆਵਾਂ। ਇੱਧਰ ਤਾਂ ਗਏ ਨਹੀਂ ਹੈ ਨਾ, ਇੱਧਰ ਹੀ ਗਏ ਆਪਾਂ।
ਹਾਂ, ਇੱਧਰ ਗਏ ਸੀ ਆਪਾਂ, ਇੱਧਰ ਨਹੀਂ ਗਏ।
ਹਾਂ, ਇੱਧਰ ਹੀ ਚੱਲਦੇ ਆ ਫਿਰ। ਆ ਆ ਘੈਂਟ ਆ ਕੰਮ ਦੇ।
ਚੱਲੋ ਬਈ ਮਿੱਤਰੋ ਜੀ, ਚੈੱਕ ਕਰੋ ਵਿਊ।
ਸੱਚੀ ਲੱਤਾਂ ਨਾਲ
ਇਹ ਹੈਗਾ ਜੋਗਰਾ ਪਾਰਕ ਤੇ ਉਹ ਹੈਗੇ ਆਪਣੇ ਥਰਮਲ, ਤੁਹਾਨੂੰ ਦੇਖ ਰਹੇ ਹੋਣਗੇ ਔਰ ਇਹ ਤੇ ਆਹ ਦੇਖੋ ਵਿਊ ਇੱਥੋਂ ਦਾ। ਹਾਂ ਵੀ ਮਿੱਤਰਾ, ਠੀਕ ਠਾਕ ਜੇ?
ਆਓ ਦੇਖ, ਹਾਂ ਹਾਂ, ਆਇਓ, ਤੁਹਾਨੂੰ ਦਿਖਾਉਂਦੇ ਆ ਗਾਂ ਮੌਸਮ ਲੋਕੇਸ਼ਨ।
ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ। ਆਪਾਂ ਵੈਸੇ ਤਾਂ ਆਏ ਹੋਏ ਹੈਗੇ, ਪਰ ਆਪਾਂ ਉੱਧਰਲੀ ਸਾਈਡ ਗਏ ਸੀ, ਇੱਧਰਲੀ ਸਾਈਡ ਆਪਾਂ ਗਏ ਨਹੀਂ ਸੀ ਹਨਾ।
ਇੱਧਰ ਆਈ ਨਹੀਂ। ਹਾਂ,
ਹੁਣ ਆਪਾਂ ਚੱਲਦੇ ਹਾਂ ਅੱਗੇ, ਜਿਹੜਾ ਕੀ ਮਾਹੌਲ ਆ ਨਾ। ਹੂੰ, ਚਲੋ ਫਿਰ ਮਿਲਦੇ ਹਾਂ ਆਪਾਂ ਅੱਗੇ।
ਤੁਸੀਂ ਮੈਨੂੰ ਝੂਟਾ ਨੀ ਦਵਾਇਆ।
ਹਾਂਜੀ, ਹੁਣ ਆਪਾਂ ਹੋ ਗਏ ਇੱਧਰ ਐਂਟਰ ਤੇ ਲੋਕੇਸ਼ਨ ਘੈਂਟ ਆ, ਭੀੜ ਭੂੜ ਵਧੀਆ ਹੈ ਨਹੀਂ ਤੇ ਝੂਲੇ ਝਾਲੇ ਵਗੈਰਾ ਸਾਰਾ ਕੁਛ ਇੱਥੇ ਹੈਗਾ।
ਤੇ ਝੂਲੇ ਵੀ ਲੱਗਿਆ।
ਤੇ ਆਜੋ ਆਪਾਂ ਇੱਕ ਲੈਂਦੇ ਹਾਂ ਟਰਾਇਲ, ਆਜੋ ਮਿੱਤਰੋ ਟਰਾਇਲ ਲੈਂਦੇ ਫਿਰ ਆਪਾਂ।
ਆਇਓ ਆਇਓ, ਆ ਗਏ ਆ।
ਬਾਕੀ ਲੋਕੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਘੈਂਟ ਆ, ਬਹੁਤ ਘੈਂਟ ਵਿਊ ਆ। ਦੇਖੋ ਸਿਰਾ ਕੰਮ ਆ ਪੂਰਾ
ਅਰੇ ਝੂਲੇ ਝੂਲੇ
ਹੈ। ਚਲੋ ਲੈ ਲਓ ਝੁੰਟੇ।
ਹੈਂ
ਹੌਲੀ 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 ਯਾਰ, ਹੌਲੀ ਹੌਲੀ ਹੌਲੀ, ਕੱਟ ਕੇ ਆਏਗੇ ਮੈਨੂੰ ਇਹ ਰਾਤ ਨੂੰ।
ਉਹੀ ਕਰਦੇ ਆ। ਹਾਂ, ਆਹ ਕੰਮ ਲੋਟ ਆ ਤੁਹਾਡਾ ਹੈ। ਸਰ ਲਿਆ, ਸਰ ਲਿਆ, ਆਹ ਕੰਮ ਲੋਟ ਆ ਤੁਹਾਡਾ। ਲੈ ਡਰਦੇ ਆ ਨਾ,
ਓਏ ਨਾ ਨਾ,
ਚਲੋ ਵੀ ਡਰੀ ਜਾਂਦਾ। ਲੈ ਬਸ ਇਹਦਾ ਭਾਬੀ ਤੋਂ ਵੀ ਰਹਿ ਗਿਆ।
ਉਹ ਭਰਾਵਾ ਸੱਟ ਵੱਜ, ਇਹ ਸੱਟ ਵੱਜ ਗਈ, ਮੰਮੀ ਵਰਗੇ ਮੈਨੂੰ ਲੜਨਗੇ।
ਆ ਵੀ ਗੱਲ ਸਹੀ ਆ।
ਹਾਂ ਓਏ, ਨਾ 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 ਨਾ, ਉੱਤਰ ਜਾ, ਉੱਤਰ ਜਾ ਲਈ।
ਆਇਓ ਗਾਂਹ ਦੇਖਦੇ ਆ ਹੁਣ, ਇੱਧਰ ਇੱਧਰ ਦੇਖਦੇ ਆ। ਆਇਓ ਇੱਧਰ ਦੇਖਦੇ ਸਰ ਲਿਆ ਪੈਰ ਨਾ। ਹਾਂ, ਆਹ ਵੀ ਕੰਮ ਲੋਟ ਆ। ਤੂੰ ਆਹ ਕੰਮ ਠੀਕ ਆ ਤੁਹਾਡਾ। ਲੈ ਭਾਬੀ, ਭਾਬੀ ਡਿੱਗ ਪਈ ਸੀ।
ਬਿਨਾਂ ਪਿਆ ਹੋਇਆ
ਆਹ ਦੇਖ ਮੁੱਠੇ,
ਓਏ ਭਰਾਵਾ।
ਆਹ ਕੰਮ ਵੀ ਠੀਕ ਆ।
ਨਾ ਦੇਖੋ,
ਠੀਕ ਹੈ ਕੰਮ।
ਟਿੱਕੂਗੀ ਟਿੱਕੂਗੀ।
ਨੇੜੇ ਦੇ ਨੇੜੇ ਦੇ ਨੇੜੇ ਥੱਲੇ ਆ ਜਾ। ਰੋਕਾ
ਹਾਂ ਹਾਂ ਹਾਂ, ਇਹ ਤਾਂ ਮੂੰਹ ਬਣਾਊਗਾ,
ਲੈ, ਰੋਕ ਰੋਕ, ਬਸ ਕੋਈ
ਦੇਖ ਉੱਤਰ ਦੇਖ ਭਾਬੀ ਸਾਡੀ ਕਿਵੇਂ
ਮੂੰਹ ਬਣਾਊਗਾ।
ਮੈਂ ਕਿਹੜਾ
ਆਇਆ। ਹੁਣ ਸਾਡੇ ਨਾਲ ਆ ਗਿਆ। ਭਾਬੀ ਨਿਗਾਹ ਰੱਖੀ ਡਿੱਗ ਨਾ ਪਵੇ।
ਲੈ ਫੜ ਕੇ ਤਾਂ ਰੱਖ ਲੈ ਤੂੰ।
ਇਹ ਚੜ ਗਿਆ ਕੰਮ, ਹੋ ਗਿਆ ਕੰਮ ਲੋਟ।
ਚੜਨਾ ਸਟਾਰਟ ਹੈ ਮੈਂ।
ਹਾਂ, ਇੱਕ ਅੱਗੇ ਪਿੱਛੇ, ਹਾਂ ਇਹ ਆ ਆ ਦੂਜਾ ਵੀ ਹਲਾ। ਹਾਂ, ਦੂਜਾ ਪੈਰ ਵੀ, ਦੂਜਾ ਪੈਰ ਘੱਟ ਹਲਦਾ। ਹਾਂ ਏ ਓਏ ਪਰੇ ਹੋ ਭਾਬੀ।
ਓਏ ਪਾਸੇ ਓਏ, ਐਂ ਕਰਕੇ ਬਾਬਾ ਓਏ
ਹਾਂ, ਸਿੱਖ ਗਿਆ, ਸਿੱਖ ਗਿਆ।
ਜਾਂਦੇ ਆ। ਹੱਥ ਜੜ ਕੇ ਦੇਖੀ ਕਿਆ ਮੂੰਹ ਬਣਾਉਣਾ ਕਹਿੰਦਾ।
ਹਾਂ ਹਾਂ, ਤਾਂ ਨਾ ਚੜੀ, ਤਾਂ ਰਹਿਣ ਦੇ।
ਹਾਂ ਕਹਿੰਦਾ
ਉਹ ਫਰੀ ਉਹ ਫਰੀ ਹੁੰਦਾ ਬਸ ਤੇਰਾ ਆਪਣੇ ਵਰਗੇ ਨੇ ਭਜਾਲ ਪਾ ਦੇਣਾ ਸੀ।
ਬਾਬਾ ਇਹ ਇਹ ਐ ਨਹੀਂ, ਇਹ ਪਤਾ ਕੀ ਆ, ਜੀਨ ਜੂਨ ਨਾ ਪਾ ਕੇ ਆਪਣੀ ਕੀ ਕਰਨਾ ਤੂੰ ਉਹ ਲੂ ਰਵੇ ਕੰਮ ਇੱਥੇ ਵਧੀਆ ਆਪਣੇ
ਹਾਂ ਜੀ, ਹਾਂ, ਉਹ ਆਵੇ। ਹਾਂ, ਥੋੜਾ ਚੱਲ।
Sonu Kaur ਸਾਹਮਣੇ ਸਿਖਾਉਣਾ। ਨਾ ਯਾਰ ਓਏ, ਨਾ ਯਾਰ, ਨਾ ਓਏ ਓਏ, ਨਾ ਲੱਤ ਲਾਈ।
ਤੇ ਬਹੁਤ ਜ਼ਿਆਦਾ ਬੋਲਦਾ ਮੈਨੂੰ।
ਸੌਰੀ ਸੌਰੀ ਸ਼ਕਤੀਮਾਨ, ਸੌਰੀ ਸੌਰੀ ਸ਼ਕਤੀਮਾਨ।
ਗਾਲ ਕੱਢੀ ਆ, ਗਾਲ ਕੱਢੀ ਆ। ਭਾਬੀ ਸਾਡੀ ਗੱਡੀ ਚਲਾਉਣੀ ਸਿੱਖਦੀ ਆ। ਆ ਦੇਖੋ
ਓਏ ਚੁੰਨੀ ਕਾਹਤੋਂ ਲਪੇਟੀ ਨੇ ਥੱਲੇ?
ਭਾਬੀ। ਹਾਂਜੀ, ਹੁਣ ਬੋਲੋ।
ਹਾਂਜੀ,
ਸਾਰੇ ਝੂਲੇ ਤੇ ਝੂਟੇ ਲੈ ਲਏ, ਇੱਕ ਰਹਿ ਗਿਆ ਟਰਾਈ ਕਰਨ ਵਾਲਾ।
ਆਪਾਂ ਸਾਰੇ ਤੇ ਟਰਾਈ ਕਰ ਲਈ, ਹੁਣ ਆਪਾਂ ਆ ਲਾਸਟ ਰਹਿ ਗਿਆ, ਆਪਾਂ ਇਹਨਾਂ ਤੇ ਕਰ ਲਈ, ਹੁਣ ਆਪਾਂ ਇਸ ਤੇ ਕਰਦੇ ਆਇਓ।
ਕਿਹੜਾ ਰਹਿ ਗਿਆ? ਐਸੇ ਦੇਖ ਲਓ। ਹਾਂ, ਬਾਕੀ ਸਾਰੇ ਹੋ ਗਏ ਨਾ? ਹਾਂ, ਸਾਰੇ ਹੋ ਗਏ ਬਾਕੀ।
ਇੱਦਾਂ ਬਹਿ ਕੇ ਆ, ਬਹਿ ਕੇ, ਬਹਿ ਕੇ
ਆ ਝੂਲਿਆਂ ਤੇ ਵੀ ਲੈ ਲਏ ਜੀ। ਤੇ ਹੁਣ ਆ ਰਹਿ ਗਿਆ।
ਬਾਬਾ ਇੱਦਾਂ
ਫੜ ਦੇ ਯਾਰ।
ਸਾਡੀ ਭਾਬੀ ਬਹਿ ਗਈ ਤੇ ਵੀਰਾ ਵੀ ਬਹਿ ਗਿਆ।
ਇੱਦਾਂ ਬਹਿ ਕੇ ਬਾਬਾ, ਇੱਦਾਂ ਬਹਿ ਕੇ ਥੱਲੇ ਇੱਦਾਂ ਕਿ ਉੱਪਰ ਨੂੰ ਕਰਨੇ?
ਹਾਂ ਹਾਂ, ਇਹ ਉੱਪਰ ਨੂੰ, ਹਾਂ, ਉੱਪਰ ਨੂੰ, ਹਾਂ
ਉੱਪਰ ਨੂੰ ਤਾਂ ਜ਼ਿਆਦਾ ਤੰਗ ਆਹ ਸੱਚ
ਉੱਪਰ ਆ। ਭਾਬੀ ਵਾਲਾ ਵੀ ਸਹੀ ਆ, ਦੇਖ ਉਹ ਨੀਵਾਂ ਬਾਹਲਾ ਜਗਾੜਮੈਂਟ।
ਬਸ ਆ ਜਾ ਉੱਤਰ ਆਏ ਨੀ, ਐ ਨੀ ਤੁਹਾਡੇ ਕੰਮ।
ਬਸ ਬਹੁਤ ਹੋ ਗਿਆ ਝੂਟਾ ਤੁਹਾਡਾ, ਆਇਓ ਆਇਓ ਚਲੀਏ, ਬਹੁਤ ਹੋ ਗਿਆ ਝੂਟਾ ਮਾਰਾ। ਹਾਂ, ਹੁਣ ਉਤਰਨ ਨੂੰ ਜੀ ਨਹੀਂ ਕਰਦਾ।
ਹਾਂਜੀ, ਹੁਣ ਆਪਾਂ ਜੋਗਰ ਪਾਰਕ ਘੁੰਮ ਲਿਆ, ਇੱਥੇ ਭੀੜ ਭੂੜ ਤਾਂ ਘੱਟ ਸੀਗੀ ਤੇ ਬਾਕੀ ਅਸੀਂ ਬਹੁਤ ਮਸਤੀ ਕੀਤੀ ਹੈ ਨਾ।
ਬਹੁਤ ਮਜ਼ਾ ਆਇਆ।
ਹਾਂ,
ਤੇ ਬਾਕੀ ਹੁਣ ਆਪਾਂ ਨੂੰ ਲੱਗ ਗਈ ਭੁੱਖ, ਇੱਥੇ ਕੰਟੀਨ ਬੰਦ ਆ ਨਾ ਮੈਨੂੰ ਲੱਗਦਾ।
ਕੰਟੀਨ ਬੰਦ ਆ ਇਹ।
ਤੇ ਹੁਣ ਆਪਾਂ ਚੱਲਦੇ ਹਾਂ ਘਰੇ ਤੇ ਬਲੌਗ ਕਰਦੇ ਹਾਂ ਆਪਾਂ ਇੱਥੇ ਐਂਡ, ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ।
ਹਾਂ, ਨਾਲੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਹਾਂ,
ਤੇ ਆਪਣਾ ਨੈਕਸਟ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ
ਸ਼ੱਕਰਪਾਰਾ।
ਤੇ ਲਾਈਕ ਕਰ ਲਓ, ਲਾਈਕ ਕਰ ਦਿਓ, ਨਾਲੇ ਦੱਸ ਦਿਓ ਕਿੱਦਾਂ ਦੀ ਲੱਗੀ ਲੋਕੇਸ਼ਨ।
ਸ਼ੱਕਰਵਾਰਾਂ ਨੇ ਸਬਸਕ੍ਰਾਈਬ।
ਦੇਖੋ ਤੁਸੀਂ।